ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਪੰਜੀਰੀ ਦਾ ਸਮਾਨ ਲਿਖ ਲਓ ਜੀ ਤੁਸੀਂ ਫਟਾਫਟ, ਜਿਹੜਾ ਜਿਹੜਾ ਪੰਜੀਰੀ 'ਚ ਸਮਾਨ ਪੈਂਦਾ ਉਹ ਤੁਹਾਨੂੰ ਦੱਸਣ ਲੱਗੇ ਆ। ਇਹ ਕਿਲੋ ਘਿਓ ਦੇ ਹਿਸਾਬ ਨਾਲ ਤੁਸੀਂ ਜਿਹੜਾ ਸਮਾਨ ਇਹ ਪਾਉਣਾ, ਇਹ ਆਪਾਂ ਦੱਸਣ ਲੱਗੇ ਤੁਹਾਨੂੰ ਕਿਲੋ ਘਿਓ ਦਾ ਹਿਸਾਬ। ਇਹ ਹੈਗੇ ਜੀ ਫੁੱਲ ਮਖਾਣੇ, ਪੰਜਾਹ ਪੰਜਾਹ ਗ੍ਰਾਮ ਸਭ ਸਾਰਾ ਸਮਾਨ ਲੈਣਾ ਤੁਸੀਂ। ਇਹ ਮਖਾਣੇ ਫੁੱਲ, ਇਹ ਹੈਗੇ ਜੀ ਚਾਰੇ ਮਗਜ, ਇਹ ਹੈਗੀਆਂ ਜੀ ਚਾਰੇ ਸਫਾਰੀਆਂ, ਇਹ ਹੈ ਜੀ ਚਾਰੇ ਗੂੰਦਾਂ, ਇਹ ਹੈ ਜੀ ਕਮਰਕਸ, ਇਹ ਹੈਗੇ ਆ ਜੀ ਬਦਾਮ, ਇਹ ਹੈਗੀ ਸਫੈਦ ਮੂਸਲੀ, ਇਹ ਹੈਗੀ ਕਿਸ਼ਮਿਸ਼, ਕਾਜੂ, ਖਸਖਸ, ਅਲਸੀ, ਸੌਂਫ, ਜਵੈਣ ਤੇ ਸੁੰਢ। ਇਹ ਜਿਹੜਾ ਸਾਰਾ ਸਮਾਨ ਆਪਣਾ ਇੱਕ ਕਿੱਲੋ ਦੇ ਘਿਓ ਦਾ ਸਮਾਨ ਹੈ, ਇਹ ਸਾਰਾ ਆਪਾਂ ਪਾਵਾਂਗੇ ਇਹਦੇ ਵਿੱਚ ਸਾਰਾ ਕੁਛ। ਇਹ ਸਾਰਾ ਸਮਾਨ ਇੱਕ ਕਿੱਲੋ ਦਾ ਸਮਾਨ ਹੈ ਆਪਣਾ।